ਸਤਿਗੁਰੂ ਕਿਰਪਾ ਕੀਤੀ ਆ। ਦਾਸ ਨੇ ਕਾਗਜ਼ ਦੀ ਹਿੱਕ ਦੇ ਉੱਤੇ ਬੜੇ ਸੋਹਣੇ ਸੇਵਾ ਪ੍ਰਥਾ ਦੇ ਸ਼ਬਦ ਲਿਖੇ ਆ, ਆਓ ਉਹਨਾਂ ਨੂੰ ਸਰਵਣ ਕਰੀਏ।
ਕਰਕੇ ਸੇਵਾ ਹੈ ਜੀ ਮਿਲਦਾ ਮਾਣ ਨਿਮਾਣਿਆਂ ਨੂੰ। ਕਰਕੇ ਸੇਵਾ ਹੈ ਜੀ ਮਿਲਦਾ ਮਾਣ ਨਿਮਾਣਿਆਂ ਨੂੰ। ਅਰਪਣ ਕਰਕੇ ਹੈ ਜੋ ਆਪਣਾ ਆਪ ਮਿਟਾਵੇ। ਅਰਪਣ ਕਰਕੇ ਹੈ ਜੋ ਆਪਣਾ ਆਪ ਮਿਟਾਵੇ। ਪਹਿਲੇ ਗੁਰਾਂ ਦੀ ਸੇਵਾ ਕੀਤੀ ਭਾਈ ਲਹਿਣਾ ਜੀ। ਪਹਿਲੇ ਗੁਰਾਂ ਦੀ ਸੇਵਾ ਕੀਤੀ ਭਾਈ ਲਹਿਣਾ ਜੀ। ਪਹਿਲੇ ਗੁਰਾਂ ਦੀ ਸੇਵਾ ਕੀਤੀ ਭਾਈ ਲਹਿਣਾ ਜੀ। ਸੀਨੇ ਲਾ ਗੁਰਾਂ ਨੇ ਅੰਗਦ ਦੇਵ ਬਣਾਏ। ਸੀਨੇ ਲਾ ਗੁਰਾਂ ਨੇ ਅੰਗਦ ਦੇਵ ਬਣਾਏ। ਸੇਵਾ ਤੋੜ ਦਿੰਦੀ ਹੈ ਹਉਮੈ ਰੋਗ ਦੇ ਬੰਧਨਾਂ ਨੂੰ। ਪਹਿਲੇ ਗੁਰਾਂ ਦੀ ਸੇਵਾ ਕੀਤੀ ਭਾਈ ਲਹਿਣਾ ਜੀ। ਸੀਨੇ ਲਾ ਗੁਰਾਂ ਨੇ ਅੰਗਦ ਦੇਵ ਬਣਾਏ। ਸੇਵਾ ਤੋੜ ਦਿੰਦੀ ਹੈ ਹਉਮੈ ਰੋਗ ਦੇ ਬੰਧਨਾਂ ਨੂੰ, ਹਉਮੈ ਰੋਗ ਦੇ ਬੰਧਨਾਂ ਨੂੰ। ਕਰਕੇ ਜਾਪ ਬਾਣੀ ਦਾ ਹੋਰਾਂ ਨੂੰ ਜਪਾਏ। ਕਰਕੇ ਜਾਪ ਬਾਣੀ ਦਾ ਹੋਰਾਂ ਨੂੰ ਜਪਾਏ। ਸੇਵਾ ਤੋੜ ਦਿੰਦੀ ਹੈ ਹਉਮੈ ਰੋਗ ਦੇ ਬੰਧਨਾਂ ਨੂੰ, ਹਉਮੈ ਰੋਗ ਦੇ ਬੰਧਨਾਂ ਨੂੰ।
ਕਰਕੇ ਜਾਪ ਬਾਣੀ ਦਾ ਹੋਰਾਂ ਨੂੰ ਜਪਾਏ, ਕਰਕੇ ਜਾਪ ਬਾਣੀ ਦਾ ਹੋਰਾਂ ਨੂੰ ਜਪਾਏ। ਸੇਵਾ ਕੀਤਿਆਂ ਕਹਿੰਦੇ ਪਾਪ ਕਰੋੜਾਂ ਮਿਟ ਜਾਂਦੇ, ਪਾਪ ਕਰੋੜਾਂ ਮਿਟ ਜਾਂਦੇ। ਦਰਸ਼ਨ ਕਰਕੇ ਤੇਰੇ ਰੋਗੀਆਂ ਰੋਗ ਮਿਟਾਏ, ਦਰਸ਼ਨ ਕਰਕੇ ਤੇਰੇ ਰੋਗੀਆਂ ਰੋਗ ਮਿਟਾਏ। ਸਿੰਘ ਜਗਤਾਰ ਤੂਫਾਨ ਜੀ ਗੁਰ ਦਰਬਾਰ ਜਗਾਉਂਦਾ ਜੀ, ਗੁਰ ਦਰਬਾਰ ਜਗਾਉਂਦਾ ਜੀ। ਨੀਚਾਂ ਤੋਂ ਹੈ ਊਚ ਸਤਿਗੁਰ ਮੇਰਾ ਬਣਾਏ, ਨੀਚਾਂ ਤੋਂ ਹੈ ਊਚ ਸਤਿਗੁਰ ਮੇਰਾ ਬਣਾਏ। ਹੱਥ ਤਾਂ ਬੰਨ੍ਹਦੇ ਹਾਂ ਪਰ ਅਰਜ਼ਾਂ ਕਰਦੇ ਤੇਰੀਆਂ, ਤੂੰ ਮੰਨ ਅਰਜ਼ਾਈਆਂ ਮੇਰੀਆਂ, ਤੂੰ ਪਾ ਸੰਗਤਾਂ ਵੱਲ ਫੇਰੀਆਂ। ਸਭ ਸੰਗਤ ਕਹਿ ਦਿਓ ਵਾਹਿਗੁਰੂ, ਦਾਸਾਂ ਦੀ ਫੇਰ ਬੇਨਤੀ, ਸੰਗਤ ਕਹਿ ਦਿਓ ਵਾਹਿਗੁਰੂ।
ਕੋਟ ਅਪਰਾਧ ਮਿਟੇ ਤੇਰੀ ਸੇਵਾ, ਦਰਸ਼ਨ ਦੂਖ ਉਤਾਰੇ। ਸੇਵਾ ਕਰਨ ਦੇ ਨਾਲ ਕਰੋੜਾਂ ਪਾਪ ਮਿਟ ਜਾਂਦੇ ਨੇ ਤੇ ਮਹਾਰਾਜ ਦੇ ਦਰਸ਼ਨ ਕੀਤੇ ਆ ਦੁੱਖ ਉਤਰ ਜਾਂਦੇ ਨੇ। ਅਸੀਂ ਡਾਕਟਰਾਂ ਦੇ ਦਰਸ਼ਨ ਤੇ ਰੋਜ਼ ਕਰਨ ਵਾਸਤੇ ਚੱਲ ਜਾਂਦੇ ਆ, ਪਰ ਗੁਰਦੁਆਰੇ ਸਾਹਿਬ ਸਾਡੇ ਕੋਲ ਸਮਾਂ ਨਹੀਂ ਹੁੰਦਾ ਜਾਣ ਵਾਸਤੇ। ਤੇ ਮਹਾਰਾਜ ਕਹਿੰਦੇ ਨੇ ਦਰਸ਼ਨ ਦੁੱਖ ਉਤਾਰੇ, ਨਾਮ ਜਪਤ ਮਹਾ ਸੁਖ ਪਾਇਓ। ਫੋਨ ਦੇ ਵਿੱਚ, ਟੈਲੀਫੋਨ ਦੇ ਵਿੱਚ ਅਸੀਂ ਭਾਵੇਂ YouTube ਤੇ Instagram ਤੇ ਸਾਰਾ ਦਿਨ ਗਾਣੇ ਸੁਣਦੇ ਰਹੀਏ, ਰੀਲਾਂ ਦੇਖਦੇ ਰਹੀਏ, ਪਰ ਨਾਮ ਜਪਣ ਵੇਲੇ ਅਸੀਂ ਗੱਲਾਂ ਕਰਨ ਲੱਗ ਪੈਂਦੇ ਨੇ। ਮਹਾਰਾਜ ਕਹਿੰਦੇ ਨਾਮ ਜਪਤ ਮਹਾ ਸੁਖ ਪਾਇਓ, ਚਿੰਤਾ ਰੋਗ ਬਿਦਾਰਿਓ। ਫਿਰ ਨਾਮ ਜਪਿਆਂ ਚਿੰਤਾਵਾਂ ਦੇ ਰੋਗ ਦੂਰ ਹੋ ਜਾਂਦੇ ਨੇ। ਸੋ ਇਹੋ ਜਿਹੀ ਦਵਾਈ ਹੋਰ ਕਿਤੇ ਨਹੀਂ ਮਿਲਣਾ। ਕਿਸੇ ਡਾਕਟਰ ਕੋਲ ਕਵਾਂਗੇ ਜਾ ਕੇ ਅਸੀਂ।